ਚੱਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਹੁਤ ਸੋਹਣੇ ਪਸ਼ੂ ਬਾਈ ਕੋਲ, ਵਧੀਆ ਝੋਟੀਆਂ, ਤਾਜ਼ੀਆਂ ਸੂਈਆਂ, ਬੂਰੀਆਂ ਨੀਲੀ ਦੀਆਂ, ਬਹੁਤ ਘੈਂਟ ਬਾਈ ਝੋਟੀਆਂ ਲੈ ਕੇ ਆਇਆ, ਬ੍ਰਾਂਡ ਵਧੀਆ ਨਸਲ ਦੀਆਂ ਵੀ ਬਰੀਡ ਵਾਲੀਆਂ ਝੋਟੀਆਂ, ਬੱਚੇ ਲੈਣ ਵਾਲੀਆਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂ, ਵਧੀਆ
ਠੀਕ ਬਾਬਾ ਜੀ?
ਮੇਰਾ ਜੀ ਮੇਰਾ।
ਹੋਰ ਢਿੰਗ ਬਾਈ, ਹੋਰ ਮਣਾ ਜੀ?
ਮੈਂ ਨਾ ਜੈ ਜੈਕਾਰ ਆ, ਚੜ੍ਹਦੀ ਕਲਾ ਵੀਰ ਜੀ।
ਠੀਕ ਜੀ, ਠੀਕ ਠੀਕ ਜੀ।
ਹਾਂਜੀ, ਜਿੰਨੇ Mana dairy farm ਤੇ ਪਿਆਰ ਕਰਦੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਸੰਗਤ ਦਾ, ਜਿਹੜੇ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਦਿੰਦੇ ਆ, ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ, ਠੀਕ ਬਾਈ ਜੀ। ਹਾਂਜੀ ਹਾਂਜੀ ਹਾਂਜੀ
ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨੇ ਰਹਿੰਦੇ ਵੀਰਾਂ ਨਾਲ ਜੁੜੋ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਹੁਤ ਚੰਗੇ ਚੰਗੇ ਵੀਰ ਜਾਨਵਰ ਆਉਂਦੇ ਆ ਤੇ ਇੱਕ ਚੰਗੀ ਜ਼ਿਆਦਾ ਸੁਥਰੀ ਮੁੰਦਰੀ ਕੁਆਲਿਟੀ ਵਾਲੀ ਨੀਲੀ ਬੂਰੀ ਆਈ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ, ਠੀਕ ਜੀ।
ਜੇ
ਅੱਜ ਬਈ ਜੀ ਚਾਰ ਪਸ਼ੂ ਨੇ, ਬੂਰੀ ਵੀ ਹੈ, ਨੀਲੀ ਦਾ ਵੀ, ਮੋਹਰਾ ਵੀ ਆ ਤੇ ਲੋਹੀ ਝੋਟੀ ਤੇ ਨੀਲੀ ਤੇ ਵੈੜ ਵੀ ਡੱਬੀ ਆ।
ਹਾਂਜੀ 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 ਹਾਂਜੀ, ਠੀਕ ਹੈ ਬਾਈ ਜੀ। ਵੈਰੀ ਡੱਬੀ ਵੀ ਆ ਸਾਰੇ ਵਰਾਇਟੀਆਂ ਲੈ ਕੇ ਬਾਈ
ਚਾਰ ਪਸ਼ੂ
ਮੈਂ ਨਾ ਵੀਰ
ਲੈ ਕੇ ਆਏ ਹਨਾ।
ਹਾਂਜੀ, ਸਾਰੀਆਂ ਰੰਗ ਬਰੰਗੀਆਂ ਲਈ ਜੀ।
ਠੀਕ ਠੀਕ ਜੀ,
ਰੰਗ ਬਰੰਗੇ ਮਿਕਸ ਡੱਬੇ ਜਾਂ ਲੱਕੜੀ ਦੇ ਜਾਂ ਆਉਂਦੇ ਨਾ ਮਿਕਸ ਡੱਬੇ,
ਹਾਂ, ਬੰਦੇ ਵੀ ਚਾਰ ਆ ਤੇ ਲਿਆਂਦੇ ਵੀ ਚਾਰ ਆ।
ਠੀਕ ਠੀਕ ਹੈ। ਚਲੋ ਲੱਕੜੀ ਦਾ ਤਿਉਹਾਰ ਵੀ ਮਹਾਰਾਜ ਚੜ੍ਹਦੀ ਕਲਾ ਰੱਖੇ ਹਨਾ।
ਹਾਂਜੀ, ਜਾਂ ਮਿਕਸ ਡੱਬੇ ਜਾਂ ਆਉਂਦੇ ਨਾ ਲੋਕਾਂ ਦੇ ਘਰ,
ਹਾਂ ਬਾਬਾ ਜੀ, ਵਧੀਆ ਜੀ।
ਹਾਂਜੀ ਹਾਂਜੀ। ਬਾਬਾ ਆਂਦਾ ਬੰਦੇ ਵੀ
ਉਦਾਂ ਹੀ ਮੇਰੇ ਮਾਲ ਮਿਕਸ
ਢਿੰਗ ਬਾਈ ਨੇ ਬੱਧੀਆਂ
ਚਾਰ ਤੇ ਪਸ਼ੂ ਵੀ ਚਾਰ।
ਲੈ ਆਂਦਾ।
ਲੱਕੜੀਆਂ ਤੇ
ਹਾਂਜੀ,
ਬਾਬਾ ਆਂਦਾ ਬੰਦੇ ਵੀ ਚਾਰ ਤੇ ਪਸ਼ੂ ਵੀ ਚਾਰ ਆ।
ਚਾਰ ਬੰਦੇ, ਸਹੀ ਗੱਲ ਆ।
ਇੱਕ ਮਿਕਸ ਡੱਬਾ ਹੈਗਾ ਆ 250 ਵਾਲਾ, ਇੱਕ ਹੈਗਾ 500 ਵਾਲਾ, ਵਧੀਆ ਇਹ ਉਹ ਆ।
ਹਾਂ ਠੀਕ ਹੈ, ਠੀਕ ਹੈ ਢਿੰਗ ਜੀ,
ਵਾਇਆ ਵਾਲੀ।
ਇੱਕੋ ਇੱਕ ਲੈਣੀ ਆ, ਪੀਸ ਇੱਕੋ ਇੱਕ ਹੀ ਆ, ਪਰ ਜ਼ਿਆਦਾ ਜ਼ਬਰ ਆ।
ਵਧੀਆ ਆ,
ਹਾਂਜੀ,
ਮੈਂ ਨਾ ਕੁਆਲਿਟੀ ਆ ਗਈ। ਹਾਂ, ਤੇ ਭਾਅ ਜਾਇਜ਼ ਆ ਵੀ ਰੇਟ ਤੇ ਬਿਲਕੁਲ ਭਾਅ ਕੱਲੇ ਕੱਲੇ ਡੱਬੇ
ਕੁਆਲਿਟੀ ਜੀ, ਠੀਕ ਜੀ। ਹਾਂਜੀ, ਬਸ ਪਿਆਰ ਦਿਆ ਕਰੋ ਬਾਈ, ਲਾਈਕ ਕਮੈਂਟ ਸ਼ੇਅਰ ਵਧੀਆ ਵਧੀਆ ਕਰਿਆ ਕਰੋ।
ਹਾਂਜੀ,
ਤੇ ਜਿਹੜੇ ਕਰਦੇ ਇੱਕ ਦੋ ਵਿੱਚ ਬੰਦੇ ਆ ਸ਼ੈਤਾਨੀਆਂ ਵਾਲੇ, ਚਲੋ
ਚਲੋ ਕੋਈ ਗੱਲ ਨਹੀਂ।
ਉਹਨਾਂ ਨੂੰ ਰੱਬ ਲੰਮੀ ਉਮਰ ਬਖਸ਼ੇ, ਜ਼ਿਆਦਾ ਤਰੱਕੀ ਦੇਵੇ।
ਮਹਾਰਾਜ ਉਹਨਾਂ ਤਰੱਕੀ ਬਖਸ਼ੇ, ਉਹਨਾਂ ਰੱਬ ਤਰੱਕੀ ਦੇਵੇ, ਉਹ ਵੀ ਕਿਸੇ ਬੰਨੇ ਲੱਗਣ।
ਠੀਕ ਤੇ
ਲੰਗਰ
ਲੋ ਵਿਖਾਓ ਬਾਈ ਜੀ।
ਜ਼ਿਆਦਾ ਵੀਰ ਝੋਟੀ ਚੰਗੀ ਆ ਤੇ ਪਿਓਰ ਅਸਲੀ ਕੁਆਲਿਟੀ ਵਾਲੀ ਤੇ ਮਗਰ ਕੱਟਾ,
ਹਾਂਜੀ, ਖਿਲਾਰੋ ਜਰਾ, ਚਿੱਟੀ ਅੱਖ ਵਿਖਾ ਦਈਏ, ਕਈਆਂ ਨੂੰ ਚਿੱਟੀ ਅੱਖ ਬੜੀ ਪਸੰਦ ਆ ਹਨਾ।
ਲਓ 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 ਵੀ ਲਓ।
ਮਗਰ ਕੱਟਾ ਤੇ ਪਿਓਰ ਨੀਲੀ ਬੂਰੀ ਆ।
ਠੀਕ ਜੀ,
ਪਹਿਲਾ ਸੂਆ ਜੀ।
ਭਾਵੇਂ ਕੋਈ ਡਾਕਟਰ ਲਿਆ ਕੇ ਪਾਸ ਕਰ ਲੇ, ਸਾਈ ਪਾ ਕੇ ਤੇ ਫੇਰ ਲੈ ਜੇ, ਜੇ ਡਾਕਟਰ ਫੇਲ ਕਰ ਦੂ ਨੀਲੀ ਬੂਰੀ ਤੇ ਫੇਰ ਰਹਿਣ ਦੇ।
ਠੀਕ। ਤੇ ਇੱਧਰ ਰਹਿਣ ਦੇ, ਫਰੀ ਦੇ ਦਾਂਗੇ।
ਸੂਲ ਤੇ ਨਿਸ਼ਾਨ, ਸਾਰੀਆਂ ਗੱਲਾਂ ਪੂਰੀਆਂ ਏ ਤੋਂ ਜ਼ੈਡ ਧੁੰਨ, ਹਰ ਇੱਕ ਚੀਜ਼ ਪੂਰੀ
ਠੀਕ। ਤੇ ਲੇਵਾ ਵੀ ਪੂਰਾ ਬ੍ਰਾਂਡ ਸੋਹਣਾ ਲੱਗਾ।
ਐ। ਲੇਵਾ ਲੱਗਾ ਪੂਰਾ ਚੌਰਸ ਕੱਟ ਵਾਲਾ ਲੇਵਾ ਲੱਗਾ ਆ।
ਹਾਂਜੀ, ਠੀਕ ਹੈ ਬਾਈ ਜੀ।
ਪਹਿਲਣ ਝੋਟੀ ਆ, 8 ਦਿਨ ਸੂਈ ਨੂੰ ਹੋਏ ਵੀਰ, ਅਜੇ ਮੌਕੇ ਦਾ ਦੁੱਧ ਜਿਹੜਾ ਪਾਣੀ ਹੈਗਾ ਠੰਡਾ ਕਰਕੇ ਉਹ 10 ਕਿਲੋ।
10 ਕਿਲੋ ਦੇ ਆ
ਝੋਟੀ ਦੁੱਧ ਦੇ ਜੇ 13 ਦੇ ਜੇ, 14 ਦੇ ਜੇ, 12 ਦੇ ਜੇ, ਕਿਸੇ ਦੀ ਸੇਵਾ ਆ।
ਕਿਸੇ ਦੀ ਸੇਵਾ ਆਪਣੇ ਕੋਲ 10 ਕਿਲੋ ਲੈ ਕੇ ਆਉਣਾ।
10 ਕਿਲੋ ਕੰਡੇ ਤੇ ਚਾੜ ਕੇ ਦਵਾਂਗੇ 8 ਦਿਨਾਂ ਦੀ ਸੂਈ ਕੋ।
ਠੀਕ, ਵੇਖੋ ਜੀ ਨੀਲੀ ਬੂਰੀ।
ਇਹ ਦੁੱਧ ਦੱਧ ਦੇ ਵੀਰ ਬਾਅਦ ਦੀਆਂ ਗੱਲਾਂ ਆ, ਜਿਹੜੀ ਇਹ ਨਸਲ ਆ ਨਾ ਸਾਰਾ ਜਿਹੜਾ
ਹਾਂ, ਤੇ ਬੱਚੇ ਪਹਿਲਾਂ ਕਹਿੰਦਾ ਬੱਚੇ ਲੈਣ ਲਈ ਨਸਲ ਆ ਹਰ
ਮੈਂ ਨਾ ਵੀ ਸਾਰਾ ਏਰੀਆ ਹੀ ਵੀਰ ਕੇ ਫਿਰ ਲੈ। ਜੇ ਅਸੀਂ ਮੌਕੇ ਤੇ ਆਖੀਏ ਨਾ ਵੀ ਕਰੋੜ ਰੁਪਈਆ ਬੁੱਚ ਪਾ ਕੇ ਫਿਰੀਏ ਤੇ ਚੀਜ਼ ਲੈਣੀ ਆ, ਫੇਰ ਨਹੀਂ ਮਿਲਣੀ।
ਤੇ ਬੂਰੀ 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 ਗਲੀ ਲੱਭ ਜਾਂਦੀ, ਪਰ ਨੀਲੀ ਦੇ ਵਿੱਚ ਨਹੀਂ ਲੱਭਦੀ
ਨੀਲੀ ਬੂਰੀ ਨਹੀਂ ਲੱਭਦੀ ਜਿੱਡੀ ਚੀਜ਼ ਆ।
ਹਨਾ।
ਇਹ ਭਰਾਵਾਂ ਨੇ ਮਾਣ ਕੀਤਾ ਵੀਰ, ਪੂਰੀ ਇੱਜ਼ਤ ਕੀਤੀ ਆ।
ਖੜੋ ਖੜੋ ਜੀ।
ਕਹਿੰਦੇ ਪਹਿਲੇ ਪਹਿਲੇ ਨੰਬਰ ਤੇ ਵੀਡੀਓ ਤੁਹਾਨੂੰ ਪਾਈ ਆ।
ਹਾਂਜੀ।
ਇਹ ਕੋਈ ਬੰਦਾ ਇਹ ਨਾ ਆਖੂਗਾ ਵੀ ਮੈਂ ਫਲਾਣੇ ਥਾਂ ਤੇ ਮਹੀਂ ਵੇਖੀ ਹੋਊਗੀ।
ਠੀਕ ਹੈ, ਠੀਕ ਹੈ ਭਾਈ।
ਸਿੱਧੀ ਮਹੀਂ ਕਿਸੇ ਦੇ ਘਰੋਂ ਸਿੱਧੀ ਇੱਥੇ ਆਈ ਆ।
ਠੀਕ ਹੈ ਭਾਈ, ਖਿਲਾਰੋ ਖਿਲਾਰੋ, ਬੱਚਾ ਵਿਖਾਓ ਲੱਗਦੇ।
ਪੂਰਾ
ਕਟਾ ਵੇਖੋ ਮਗਰ।
ਤੇ ਵੇਖੋ ਲੇਵਾ ਕਿੱਡਾ ਸੋਹਣਾ ਲੱਗਾ,
ਲੇਵਾ ਕੱਟ ਵਾਲਾ ਲੇਵਾ ਲੱਗਾ,
ਕਟਾ ਮਗਰ ਕਟਾ।
ਗੋਲ ਗੋਲ ਹੀ ਆ ਤੇ ਗੋਲ ਹੀ ਲੇਵਾ।
ਕਟਾ ਮਗਰ ਕਟਾ ਮਗਰ।
ਪੂਰਾ ਪੱਟਾਂ 'ਚ ਲੇਵਾ ਆ।
ਠੀਕ।
ਬਹੁਤ ਜ਼ਿਆਦਾ ਚੰਗੀ ਠੰਡੀ ਧੀਰੀ ਤੇ
ਤੇ
ਦੇਖੋ ਕਟਾ ਮਗਰ।
ਚਵਾਈ ਲੱਗੀ ਰੂੰ ਵਰਗੀ ਪੋਲੀ।
ਸਾਰੀਆਂ ਨਿਸ਼ਾਨੀਆਂ, ਤੇ ਸਾਰੀਆਂ ਨਿਸ਼ਾਨੀਆਂ ਖੂਬੀਆਂ ਜੋ ਆ, ਜੋ ਹੀ
ਕਟਾ ਮਗਰ ਆ ਗਿਆ ਨੀਲੀ ਦਾ।
ਕਟਾ ਵੇਖੋ, ਬੱਗੀ ਨਾਲ ਕਟਾ ਦੇ।
ਖੂਬੀਆਂ ਸਾਰੀਆਂ ਖੂਬੀਆਂ ਵਿੱਚ ਹੈਗੀਆਂ ਜੀ।
ਹਾਂਜੀ ਹਾਂਜੀ।
ਮੈਂ ਨਾ ਅਸਲ ਚੀਜ਼ ਆ ਕੇ ਜਦ
ਮੁੰਦਰੀ ਆ ਮੁੰਦਰੀ, ਬੱਗੀ ਨਾਸ ਨੀਲਾ ਕੱਟ।
ਇੱਕ ਟਾਈਮ ਤੇ ਵੀਰ ਜਦੋਂ ਕਹੀ ਨਾ ਮੈਂ ਇਹੋ ਜਿਹੀ ਚੀਜ਼ ਲੱਭਣੀ ਆ, ਪੈਸੇ ਬੁੱਚ ਪਾ ਕੇ ਲਈ ਫਿਰੀਏ ਤੇ ਨਹੀਂ ਲੱਭਦੀ।
ਨਹੀਂ ਲੱਭਦੀ, ਨਹੀਂ ਲੱਭਦੀ।
ਠੀਕ ਹੈ ਬਾਈ, ਸਹੀ ਗੱਲ।
ਇੰਨੀ ਜ਼ਿਆਦਾ ਸੁਥਰੀ ਆ, ਕੁਆਲਿਟੀ ਵਾਲੀ ਆ।
ਹਾਂ ਹਾਂ, ਤੇ ਪੂਰੀ ਸੋਹਣੀ
ਜਾਇਜ਼ ਝੋਟੀ ਦੇਣੀ ਆ, ਫਿਰ ਤਿਲਾਂ ਵਾਲੀ ਆ।
ਆ ਵੇਖ।
ਤੇਲ ਵੀ ਹੈਗੇ ਤੇ ਹਜ਼ਾਰਾਂ ਹੀ ਆ।
ਵੇਖ ਲੈ, ਕੋਈ ਇੱਕ ਅੱਧਾ ਤਿਲ ਨਹੀਂ ਆ, ਹਜ਼ਾਰਾਂ ਨਾਲ ਤਿਲ ਆ ਵਿੱਚ।
ਤੇ ਵਧੀਆ ਬੱਚੇ ਲੈਣ ਵਾਲੀ ਝੋਟੀ ਆ, ਬ੍ਰਾਂਡਰ ਪੂਰੀ
ਹਾਂਜੀ ਹਾਂਜੀ
ਮੈਂ ਤਾਂ ਸਾਰੀ ਸੁਥਰੀ ਆ, ਮੂੰਹ ਛਿੱਕੀ ਜੇ ਹੈ, ਪਹਿਲਣ ਆ ਤੇ ਠੰਡੀ ਧੀਰੀ ਆ ਤੇ ਚੌੜੀ ਬੜੀ ਤੇ।
ਪੀਸ। ਵੇਖੋ। ਠੀਕ। ਤੇ ਪਹਿਲਣ ਝੋਟੀ ਜੇ।
ਹਾਂਜੀ, ਪਹਿਲਾਂ
ਤੇ ਕੀ ਮੁੱਲ ਬਾਈ ਜੀ ਫਿਰ ਇਹਦਾ?
ਮੁੱਲ ਵੀਰ ਝੋਟੀ ਤੇ ਆਪਣੇ ਮੂੰਹੋਂ ਬੋਲਣ ਦੀ ਆ ਵੀ ਮੈਨੂੰ ਸਵਾ ਦੀ ਵੇਚ।
ਡੇਢ ਦੀ
ਹਾਂ,
ਜਾਇਜ਼ ਜਿਹੜੀ 1.25 ਲੱਖ ਦੀ ਝੋਟੀ ਵਿਕਦੀ ਭੱਜੀ ਜਾਂਦੀ, ਪਰ ਪਹਾੜਾਂ ਲਈ ਪਹਾੜਾਂ ਦੇਣੀ ਜਾਇਜ਼ ਇੱਕ ਦਸ ਦੀ।
ਇੱਕ ਦਸ ਦੀ, ਪੰਜ ਹੀ
ਪੰਜ ਹੀ ਛੋੜ, ਇੱਕ ਪੰਜ ਦੀ।
ਇੱਕ ਪੰਜ ਦੀ ਝੋਟੀ ਦੇਣੀ ਆ ਕੱਟੀ,
ਇੱਕ।
1 ਲੱਖ
ਪਰ ਜਿਹੜਾ ਲੈ ਗਿਆ
ਠੀਕ ਹੈ ਬਾਈ ਜੀ।
ਪੰਜ ਹਜ਼ਾਰ ਉਹ ਲੈ ਗਿਆ, ਲੈ ਗਿਆ।
ਨਾ ਦੁੱਧ ਦੇ ਦੂਰ ਦੀਆਂ ਗੱਲਾਂ,
ਆ ਜਾ ਬੱਚਾ, ਕਟਾ ਜੇ ਮਗਰ, ਉਹ ਵੀ ਵਧੀਆ ਸੋਹਣਾ ਕਟਾ।
ਹਾਂਜੀ ਹਾਂਜੀ। 6-7 ਦਿਨ ਹੋਏ ਸੀ ਜੀ। ਇਹ ਬੋਲਾ ਖਾਲੀ ਹੋਈ ਆ।
ਦੁੱਧ ਦੇ ਦੂਰ ਦੀਆਂ ਗੱਲਾਂ, ਕੋਈ ਰਿਸ਼ਤੇਦਾਰ ਭੈਣ ਭਰਾ ਆਇਆ ਵੇਖੂਗਾ ਵੀ ਜਾਨਵਰ ਘਰ ਬੱਧਾ
ਸਹੀ ਗੱਲ ਹੈ ਵੀ ਵਧੀਆ ਜਿੰਨਾ ਦੁੱਧ ਹੈਗਾ ਸੋਹਣਾ ਆ।
ਆਹ ਕਿਹੜਾ ਦੇ ਵਿੱਚ ਆ ਵੇ।
ਵੇਖੋ ਲੇਵਾ ਲੁਵਾ ਵਧੀਆ ਲਈ ਫਿਰਦੀ ਆ, ਬਹੁਤ ਸੋਹਣਾ, ਇੰਨੀ ਭੋਲੀ ਧਾਰ ਆ।
ਬੱਚੇ ਵੀ ਭਾਵੇਂ ਨਿਆਣੇ ਵੀ ਚੋਲਣ ਵੀ ਜੀ, ਇੰਨੀ ਪੋਲੀ ਧਾਰ ਆ।
ਤੇ 1,05,000 ਰੁਪਏ ਨੇ ਮੁੱਲ ਕੀਤਾ, ਕਹਿੰਦੇ ਇਹਦੀ ਦੇਣੀ ਆ, ਹਾਂ ਨਾ ਹੀ।
ਜਿਆਦੀ ਚੰਗੀ ਝੋਟੀ ਆ ਇਹ ਵੀਰ। ਬੰਦਾ ਵੀਰ ਭਰਾ ਮੇਰਾ ਉਹ ਫੋਨ ਕਰੇ ਜਿਹਨੇ ਟਾੜੇ ਬਾੜੇ ਕਰਾਉਣੇ ਆ, ਜਿਹਨੇ ਲੈਣੀ ਆ,
ਠੀਕ, ਟਾੜੇ ਬਾੜੇ। ਹਾਂ,
ਜਿਹਨੇ ਪੈਸੇ ਕਮਾਉਣੇ ਫੋਨ ਕਰੇ।
ਜਿਹਨੇ ਪੈਸੇ ਪਾਉਣੇ ਆ ਉਹ ਵੀਰ ਫੋਨ ਕਰੇ ਜਿਹਨੇ ਟਾੜੇ ਬਾੜੇ ਕਰਾਉਣੇ ਆ।
ਤੇ
ਝੋਟੀ ਜਾਇਜ਼ ਆ ਬਿਲਕੁਲ,
ਠੀਕ,
ਕਸਾਈ ਦੀ ਵਿੱਚ ਇਹ ਝੋਨੀ ਕੋਈ।
ਇਹ ਚੋਂ ਕਸਾਈ ਨਹੀਂ ਆਉਣੀ।
ਇੱਕ ਦਸ ਮੁੱਲ ਕੀਤਾ, 5000, 5000 ਛੋਟ ਕਰਤੀ ਬਾਈ ਨੇ,
ਭਾਵੇਂ ਲੈ ਜੇ ਵਪਾਰੀ ਤੇ ਭਾਵੇਂ ਲੈ ਜੇ ਘਰ ਵਾਲਾ।
ਹਾਂਜੀ, ਪੰਜ ਦੀ
ਝੋਟੀ ਜੇ ਅਸੀਂ ਆਪਣੀ ਆਪਣੀ ਵੇਚ ਕੇ ਆਖੀਏ ਫੇਰ 1.25 ਲੱਖ ਦੀ ਵੇਚ ਦਿੰਦੇ ਆ, ਪਰ ਭਾਅ ਨਾ ਜਾਇਜ਼।
ਇੱਕ ਪੰਜ ਦੇਣੀ ਜੀ। ਬਹੁਤ ਵਧੀਆ ਮੁੱਲ ਕੀਤਾ। ਕਿਉਂ ਬਾਬਾ ਜੀ, ਠੀਕ ਆ?
ਮੈਂ ਨਾ ਬਿਲਕੁਲ ਜਾਈ।
ਕੋਈ ਬਾਰੇ ਇਹਦੇ ਬਾਰੇ?
ਦੇਖੋ ਕੀ ਚੀਜ਼ ਆ, ਨਿਸ਼ਾਨੀਆਂ ਵੇਖਣੀ ਚਾਹੀਦੀਆਂ ਤੇ ਆਹ ਚੀਜ਼ ਵੇਖਣੀ ਚਾਹੀਦੀ, ਹਰੀ ਹਰੀ ਮਈ ਨਹੀਂ ਲੱਗਦੀ।
ਹਾਂ, ਨਹੀਂ ਮੈਂ ਥੋੜ੍ਹਾ।
ਸਿੰਗਲ ਹੱਡੀ ਦੀ ਆ।
ਸਹੀ ਗੱਲ, ਸਹੀ।
ਗਲਟੀ ਫਿਰ ਸੂਲ ਤੇ ਨਿਸ਼ਾਨ, ਅੱਖ, ਜ਼ਬਾਨ, ਹਰ ਇੱਕ ਚੀਜ਼ ਕੱਢ ਕੇ ਵੇਖ ਲੈ।
ਹਾਂ, ਸਹੀ ਗੱਲ ਜੇ, ਸਾਰੇ ਵਿਖਾ ਦਈਏ ਫੇਰ, ਜਕਰਾ ਚੈਕਿੰਗ ਪੂਰੀ ਕਰਾ ਦਈਏ।
ਵੇਖੋ ਵੀ ਜੀ, ਵੇਖੋ।
ਹਰ ਇੱਕ ਚੀਜ਼। ਕਈ ਵਿੱਚ ਵੀਰ ਭਰਾ ਬੜੇ ਸਿਆਣੇ ਬੈਠੇ ਆ, ਕਹਿ ਦਿੰਦੇ ਵੀਰੇ ਦੀ ਅੱਖ ਨਹੀਂ ਹੈਗੀ।
ਅੱਖ ਵੀ ਹੋਣੀ ਹੈਗੀ।
ਅੱਖ ਹੈਗੀ ਤੇ ਆਈ ਆ।
ਸਭ ਵਿਖਾ ਦੇ ਜੀ ਜੋ ਤਸੱਲੀ ਨਾਲ ਵੀਰ ਜੀ ਵੀਡੀਓ ਲਵੋ ਹੈਗਾ।
ਉਹਨਾਂ ਨੇ ਘਰ ਬੱਕਰੀ ਨਹੀਂ ਰੱਖੀ ਹੁੰਦੀ ਜਿਹੜੇ ਅੱਖ ਆਂਦੇ ਆ।
ਬਿਲਕੁਲ ਵੀਰ, ਜਾਇਜ਼ ਝੋਟੀ ਅਸਲ ਕੁਆਲਿਟੀ ਵਾਲੀ ਆ।
ਤੇ 1,05,000 ਮੁੱਲ ਕੀਤਾ ਬਾਈ ਨੇ, ਬਹੁਤ ਸੋਹਣੀ ਝੋਟੀ, ਵਧੀਆ ਬ੍ਰਾਂਡ ਤੇ ਚੋ ਹੁਣ ਪੂਰਾ ਮਾਣ ਕਰਤਾ ਬਾਈ ਨੇ। ਇੱਕ ਦਸ ਮੁੱਲ ਕੀਤਾ ਤੇ ਇੱਕ ਪੰਜ ਦਾ ਦੇਣਾ, ਲੈਣ ਦੇਣ ਕਰਤਾ।
ਲੈਣ ਦੇਣ ਵੀਰ, ਲੈਣ ਦੇਣੀ ਆ, ਲੈਣ ਦੇਣ ਆ ਜਾਇਜ਼।
ਤੇ ਆਹ ਜੇ ਬੱਚਾ ਵੇਖ ਲਓ, ਬੱਚਾ ਵੀ ਸੋਹਣਾ ਮਗਰ ਪਾਇਆ ਆ ਤੇ ਵਧੀਆ।
ਇਹ ਵੀਰ ਨਗੀਨਾ ਕੋਈ ਚੀਜ਼ ਆ ਅਸਲ।
ਠੀਕ ਹੈ ਬਾਈ ਜੀ, ਇੱਕ ਪੰਜ ਮੁੱਲ। ਤੇ ਹਾਂਜੀ, ਨੀਲੀ ਦੀ ਕਰੋ ਮਾੜਾ ਸੈੱਟ, ਇਹਦੀ ਵੀ ਅੱਖ ਵਿਖਾ ਦਈਏ ਪਹਿਲਾਂ।
ਗਾੜੀ ਆ ਗਈ ਵੀਰ ਨੀਲੀ ਰਾਵੀ। ਨੀਲੀ ਰਾਵੀ ਝੋਟੀ ਆ।
ਵੇਖ ਲਓ ਜੀ, ਪਰਲੀ ਬਾਜੂ ਖੋਲ੍ਹਣੇ।
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ ਪੂਰੀ ਵੱਡੀ ਝੋਟੀ, ਪਰ ਝੋਟੀ ਨੂੰ ਜੁਗਾੜ ਵੇਖ ਕੀ ਲੱਗਾ ਵੀ।
ਦੂਜਾ ਸੂਆ। ਉਹ ਵੇਖੋ ਬਾਈ ਜੀ, ਕਰੋ ਜੀ ਚੈੱਕ।
ਬਹੁਤ ਜ਼ਿਆਦਾ ਵੀਰ ਵੇਖ ਮੁੱਠੀ ਥਣ, ਲੇਵਾ ਲੂਆ ਬਹੁਤ ਚੰਗਾ ਆ।
ਠੀਕ ਹੈ ਭਾਜੀ। ਹਾਂਜੀ,
ਥਣ ਵਿਖਾਓ ਵੀਰ ਜੀ, ਥਣ ਕੀ ਲੱਗਾ।
ਹਜ਼ਾਰੋ ਬਾਈ, ਹਜ਼ਾਰੋ।
ਥਣ ਵੇਖ ਵੀਰ ਕੀ ਲੱਗਾ ਝੋਟੀ ਨੂੰ।
ਸੂਬਾ ਥਣ ਲੱਗਾ ਤੇ ਲੰਮਾ ਵੇਖੋ।
ਵੇਖੋ ਜੀ, ਨਜ਼ਾਰੇ ਬੱਧੇ ਪਏ ਅੱਜ।
ਡਰ ਗਈ, ਡਰ ਗਈ, ਡਰ ਗਈ, ਡਰ ਗਈ।
ਧਿਆਨ ਲੈ ਲੈ ਜਾਓ ਸਰ, ਕੋਈ ਨੀ,
ਬਹੁਤ ਜ਼ਿਆਦਾ ਸੁਥਰੀ।
ਲੈ ਜਾਓ, ਲੈ ਜਾਓ,
ਲੈ ਲੈ ਲੈ।
ਡਰ ਚੋਰੀ ਕੈਂਪ ਤੋਂ
ਕੋਈ ਨਹੀਂ, ਕੋਈ ਨਹੀਂ।
ਕੈਮਰੇ ਤੋਂ ਥੋੜੀ ਜਿਹੀ ਘਾਬਰਦੀ, ਪਰ ਝੋਟੀ ਦੀ ਬੇਲ ਬੂਲ ਪੂਰੀ ਜ਼ਿਆਦਾ ਲੰਮੀ ਵੀਰ,
ਪੂਰੀ ਵਧੀਆ ਝੋਟੀ ਆ, ਪੂਰੀ ਸਾਫ।
ਕੱਟੀ ਮਗਰ
ਸਾਫ ਵੀਰ। ਆਪਣੇ ਵੱਲੋਂ ਤਾਂ ਵੀਰ ਜ਼ੋਰ ਲਾਈਦਾ, ਨਗੀਨੇ ਕੱਢ ਕੇ ਲਿਆਈਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਕੋਈ ਕਰਮਾਂ ਡਿਪੈਂਡ ਹੁੰਦੀ, ਸੋਹਣੇ ਸੁਨੱਖੇ ਹੈਗੇ ਆ, ਆਪ ਆਪਣੇ ਘਰ ਘਰ ਦੇ ਕਰਮੇ ਆ।
ਸਾਫ ਸੁਥਰੀ ਆ। ਬਾਕੀ ਵੀਰ ਇਹ ਆ ਵਾ ਭਰੇ ਖਲਰ। ਅਸੀਂ ਇਹ ਨਹੀਂ ਗੱਲ ਕਹਿੰਦੇ ਵੀ ਕਿਸੇ ਵੇਲੇ ਚੰਗਾ ਵੀ ਸ਼ੌਕੀਨ ਤੇ ਸੋਹਣਾ ਸਾਫ ਬੰਦਾ ਹੋਵੇ ਤੇ ਉਹਨਾਂ 'ਚ ਵੀ ਕੋਈ ਨੁਕਸ ਹੁੰਦਾ ਹੈਂ।
ਹਾਂ, ਸਹੀ ਗੱਲ ਆ ਤੇ ਹਾਂ।
ਕੱਟੀ ਜੀ, ਮੈਂ ਕੱਟੀ ਜੀ।
ਮਗਰ ਕੱਟੀ ਆ ਤੇ
ਕੱਢੀ ਹੈ ਕਿੱਥੇ ਬੱਚਾ?
ਉਹ ਬੱਚੇ ਬੱਚੇ ਨਾ ਆ ਜਾਓ।
ਅੱਠਾਂ ਦਿਨਾਂ ਦੀ ਸੂਈ ਆ।
ਬੱਚਾ ਵਿਖਾ ਦੀ।
ਆ ਬੱਚਾ ਵੀ ਜੀ, ਆ ਕੱਟੀ ਜੀ।
ਹਾਂ,
ਜਾਇਜ਼ ਜਿਹੜਾ ਦੁੱਧ ਹੈਗਾ ਇਹ 10 ਕਿਲੋ,
7-8 ਦਿਨ ਸੂਈ ਨੂੰ,
ਠੀਕ
7-8 ਦਿਨ ਸੂਈ ਨੂੰ ਜੀ।
ਸੱਤਵਾਂ ਅੱਠਵਾਂ ਦੇਣੇ ਆ ਤੇ 10 ਕਿਲੋ ਦੁੱਧ ਆ।
ਠੀਕ,
ਚੱਡਾ ਖਾਓ, ਥਣ ਖਾਓ,
ਸਹੀ ਕਰੋ ਮਾੜਾ,
ਥਣ ਖਾਓ, ਚੱਡਾ ਖਾਓ ਜੀ।
ਸਿੱਧੀ ਕਰੋ ਮਾੜੀ।
ਉਹ ਡੰਡਾ ਨਹੀਂ ਖਾਓ। ਇਹ ਆਪਣੇ ਫੜਾ ਮਾੜਾ ਜਿਹਾ।
ਥਣ ਚੱਡਾ ਵਿਖਾ ਦਿਓ। ਕਈ ਜਿਹੜੇ ਵੀਰ ਆਨਲਾਈਨ ਲੈਂਦੇ ਆ, ਫਿਰ ਦੋਹਰੇ ਕਈ ਵੀਡੀਓ ਮੰਗਦੇ ਆ ਕਿ ਚੱਜ ਨਾਲ ਦਿਖੀ ਨਹੀਂ ਆ।
ਵੇਖੋ ਵੀ ਸੌ ਥਾਂ ਜਿਹੜਾ ਇੱਧਰ ਥਣ ਖਾਓ ਵੀ ਜੀ, ਵੇਖੋ ਕੀ ਲੱਗਾ ਥਣ।
ਠੀਕ, ਦੇਖੋ ਜੀ, ਪੂਰੀ ਗੱਲਬਾਤ ਕਰਾ।
10 ਕਿਲੋ ਦੁੱਧ ਦੋ ਆਂਦਾ।
ਤੇ
10 ਕਿਲੋ ਦੁੱਧ ਆ, ਠੰਡੀ ਧੀਰੀ ਆ ਤੇ ਝੋਟੀ ਵੀਰ
10 ਕਿਲੋ ਦੁੱਧ ਹੈ ਟਾਈਮ ਪੂਰਾ ਹੈਗਾ।
ਜਾਇਜ਼ ਵੀਰ ਬਿਲਕੁਲ ਝੋਟੀ ਦੇ ਦੇਣੀ ਆ ਦੇਣ ਲੈਣ 90 ਚੋਂ ਦੋ ਛੱਡਣਾ ਜਾਇਜ਼।
ਹਾਂਜੀ, ਕੀ ਮੁੱਲ?
85,000 ਦੀ ਦੇਣੀ ਆ, ਦੇਣੀ ਆ।
85,000 ਦੀ। 85,000 ਦੀ ਬਾਈ ਕਹਿੰਦੇ ਝੋਟੀ ਦਵਾਂਗੇ। ਹਾਂ ਨਾ, ਤੇ ਵਧੀਆ ਝੋਟੀ, ਬਹੁਤ ਸੋਹਣੀ, ਤਾਜੀ ਸੂਈ।
ਜਾਇਜ਼ ਵੀਰ ਦੇਣ ਲੈਣ ਮੁੱਲ ਦੱਸਿਆ ਜਿਹੜੀ ਗੱਲ ਆ।
ਠੀਕ ਜੀ।
ਵਾਧੀ ਦੱਸਣੀ
ਜਿਹੜਾ ਮਰਜ਼ੀ ਸਾਰਾ ਸੂਆ ਝੋਟੀ ਚੋਲੇ ਤੇ ਵੀਡੀਓ ਝੋਟੀ ਕਹਿਣ ਲੱਗੇ ਸਾਰਾ ਸੂਆ ਚੋਲੇ, 60,000 ਦੀ ਜਦੋਂ ਐਂਡ ਤੋਕੜ ਰਹਿ ਜੂਗੀ ਝੋਟੀ, ਫੇਰ ਸਾਡੇ ਕੋਲ
ਵੱਡੀ ਝੋਟੀ ਆ,
ਤੇ
ਸੱਜਰ ਲੈ ਜੇ ਵੇਚ।
ਨੀਲੀ ਆ, ਚਿੱਟੀ ਅੱਖ ਦੀ ਆ, ਚਿੱਟੀ ਅੱਖ ਦੀ ਆ, ਨੀਲੀ ਆਉਂਦੀ ਜੇ, ਨੀਲੀ ਰਾਵੀ।
ਜੇ ਠੀਕ ਗੱਭਣ ਕਰਾ ਲਏ ਭਾਵੇਂ। ਚਿੱਟੀ ਆਖ ਦੀ। ਠੀਕ ਜੀ,
ਪੂਰੀ ਵੱਡੀ ਆ ਝੋਟੀ।
ਵਧੀਆ, ਠੀਕ ਹੈ।
ਗਾੜੀ ਇੱਕ ਵੀ ਹੁਣ ਆ ਗਈ ਲੋਹੀ।
ਗਾੜੀ ਆ ਗਈ ਵੀਰ ਲੋਹੀ ਝੋਟੀ ਖੁਸ਼ੀ ਆ।
ਇਹਨਾਂ ਬੱਚਾ ਖਾਓ, ਇਹਦਾ ਕੀ ਆ?
ਲੋਏ ਬੱਚਾ ਖਾਓ, ਵੇਖੋ ਗਰਮ।
ਆਹ ਵੇਖ ਵੀਰ,
ਇਹਨਾਂ ਬੱਚਾ ਖਾਓ, ਦੇਖੋ
ਹਾਂਜੀ, ਲੈ
ਵੇਖ ਕਿੱਡੀ ਵੱਡੀ ਮੈਂ ਤੇ ਬੱਚਾ ਵੇਖ
ਬੱਚਾ ਖਾਓ ਵੀ ਜੀ।
ਪਹਿਲਾਂ ਦਰਸ਼ਨ ਕਰਾਓ, ਦਰਸ਼ਨ ਕਰਾਓ ਮੱਝ ਦੇ।
ਸਕਦੇ ਪੂਰਾ ਚਲਾਕ
ਹਾਂ, ਇਹ ਕੱਟੀ ਵੀ ਜੀ।
ਵੇਖੋ ਜੀ, ਤੇ ਬੱਚਾ ਵੇਖੋ। ਠੀਕ ਜੀ, ਚਲੋ
ਪੂਰਾ। ਇਹ ਨਾ ਕੋਈ ਆਖੇ ਇਹਨੂੰ ਬੱਚੇ ਨੂੰ ਭਜਾ ਕੇ ਵੇਖ ਲਿਆ ਵੇ।
ਵੇਖੋ ਜੀ, ਆਇਆ।
ਪੂਰੀ ਪਾਵਰ ਆ ਗਏ।
ਵੀ ਇਹ ਪੰਜ, ਅੱਜ 5 ਦਿਨ ਹੋਏ ਸੂਈ
ਹਾਂ ਹਾਂ,
ਇਹ ਮੈਸੀ ਟਰੈਕਟਰ ਆ, ਪਾਵਰ ਪੂਰੀ ਆ,
ਮੈਸੀ ਡਾਕਟਰ ਦਾ ਪਾਵਰ ਪੂਰੀ ਆ
ਵੀ ਜੀ।
ਪਾਵਰ ਪੂਰੀ ਆ। ਬੱਚਾ ਮਗਰ
ਇੰਨੇ
ਤੇ ਹੈ ਵੀ ਕੱਟੀ ਆ।
ਤੋੜ ਦੇ।
ਚੰਗੇ ਭਲੇ ਬੰਦੇ ਵੀ ਖਿੱਚ ਕੇ ਲੈ ਆਈ ਜੀ।
ਆ ਵੇਖੀ, ਵੇਖ ਪੂਰੀ ਪਾਵਰ। ਜੇ ਨਾ ਕੋਈ ਆਖੇ ਵੀ ਛੋਟੀ ਆ ਤੇ ਦੇਖੂ ਵੀ ਨਾ, ਪੂਰੀ ਪਾਵਰ ਹੈ ਸਰੀਰ ਚ।
ਠੀਕ ਠੀਕ, ਜਾਣ ਆ ਤੇ ਵੇਖੋ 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 ਜੀ, ਖੜੋ ਨਾਲ ਨਾਲ ਹੀ।
ਹਾਂ ਬਈ, ਭਾਵੇਂ ਜਿੱਥੇ ਮਰਜ਼ੀ ਲੈ ਜਾ ਭਜਾ ਕੇ, ਨਹੀਂ ਤੇ ਵੱਡੇ ਬੱਚੇ ਨਹੀਂ ਭੱਜਦੇ।
ਆ
ਹੈ ਲੇਲੇ ਜਿੱਡੀ ਆ ਪਰ ਪਾਵਰ ਪੂਰੀ ਆ।
ਸਹੀ ਗੱਲ।
ਦੁੱਧ ਸੂਟੇ ਵਾਲਾ ਦੁੱਧ ਪੀਂਦੀ, ਸੂਟੇ ਲਾਉਂਦੀ ਹੈ।
ਠੀਕ ਜੀ।
ਤੇ ਅੱਜ ਸੂਈ ਨੂੰ ਹੋ ਗਏ ਜੇ ਕੋਈ 6 ਤੋਂ 7 ਦਿਨ, ਹੈ ਕੱਟੀ ਆ, ਹੈ ਕੱਟੀ ਆ 6 ਤੋਂ 7।
ਹਾਂਜੀ, ਹੈ ਕੱਟੀ ਹੈ। ਤੇ ਬੱਚਾ ਨੇ ਸੂਈ ਪੂਰੇ ਟਾਈਮ ਨਾਲ, ਬੱਚਾ ਥੋੜਾ ਨਿੱਕਾ ਦਿੱਤਾ ਉਹਨੇ।
ਬੱਚਾ ਨਿੱਕਾ ਦਿੱਤਾ, ਸੂਈ ਪੂਰੇ ਟਾਈਮ ਨਾਲ। ਦੁੱਧ ਝੋਟੀ ਕੋ ਹੁਣ ਬੌਲਾ ਹੀ ਹੋਊਗਾ 8 ਹੋ ਜੇ 9 ਹੋ ਜੇ।
ਠੀਕ। ਬਾਕੀ ਸਿਆਣੇ ਜੇ ਘੱਟ ਸੂਈ ਹੁੰਦੀ ਤੇ ਬੱਚੇ ਨਹੀਂ ਬਚਦੇ।
ਉਹ ਕਿਤੇ ਲੰਘ ਗਈ, ਉਹ ਕਿਤੇ ਲੰਘ ਗਈ। ਵੇਖੋ ਵੀਰ ਜੀ, ਇੱਧਰ ਵੇਖੋ
ਬਹੁਤ ਜ਼ਿਆਦਾ ਚੰਗੀ ਆ। ਇੱਧਰ ਵੇਖ ਵੀਰ, ਝੋਟੀ ਕਿੰਨੀ ਠੰਡੀ ਆ।
ਤਾਂ ਧਾਰ ਨਾ ਮਾਰੋ।
ਵੀਰ ਜੀ ਨੇ ਵੇਲਾ ਨੇ ਮਾਂ ਡੱਕ ਲਿਆ ਆਪਣੀਆਂ ਗਾੜੀਆਂ, ਮਾਂ ਡੱਕ ਲਈ ਗਾੜੀਆਂ।
ਇੱਧਰ ਆ ਨੀ ਤੂੰ ਕਾਂਟੂਨ ਕਾਂਟੂਨ, ਇੱਧਰ ਆ।
ਠੀਕ ਹੈ।
ਇਹ ਅਸਲ ਵਿੱਚ ਚੈਨਲ ਦਾ ਮਹਾ ਮਾਰਿਆ ਇਹ।
ਚਾਈਨਾ ਦਾ ਮਾਲ ਹੈ।
ਬਹੁਤ ਜ਼ਿਆਦਾ ਚੰਗੀ।
ਬਾਬਾ ਕਹਿੰਦੇ ਚਾਈਨਾ ਦਾ ਮਾਲ ਹੈ ਇਹ।
ਆਹ ਇਹ ਕੰਪਿਊਟਰ ਨਾਲ ਚੱਲਣ ਵਾਲੀ ਕੱਟੀ ਆ।
ਚਲੋ ਵਧੀਆ ਗੱਲ, ਇਹ ਵੀ ਚਾਹੀਦੀ ਆ। ਕੜੀ ਹੱਸਣ ਖੇਡਣ ਵਾਲਾ ਜਾਨਵਰ ਹੀ ਚਾਹੀਦਾ ਹੁਣ।
ਦੁੱਧ ਵਿੱਚ ਕਿੰਨਾ ਜੇ?
ਦੁੱਧ ਵੀਰ ਜਿਹੜਾ ਅਜੇ ਹੁਣ ਇਹਦੇ ਕੋਲੇ ਨਾ ਬੋਲਾ ਹੈ।
ਹਾਂ,
ਸ਼ੀ ਸ਼ੀ ਰਮ ਜਾ ਸ਼ੀ,
ਉਹ ਫੜ।
ਆ ਜਾ, ਆ ਜਾ।
ਫੜੋ ਫੜੋ।
ਵੱਡੀ ਝੋਟੀ ਵੀਰ ਜੀ ਵੇਖੋ, ਦੂਜਾ ਸੂਆ ਜੇ।
ਠੀਕ ਠੀਕ।
ਲੋਹੀ ਝੋਟੀ ਆ, ਪੂਰੀ ਵੱਡੀ ਆ।
ਹਾਂਜੀ, ਪੂਰੀ ਵੱਡੀ ਝੋਟੀ, ਕੱਟੀ ਏਡੀ ਬਣਨੀ ਆ।
ਕੱਟੀ ਵੀ ਏਡੀ ਬਾਨੀ ਆ, ਇਹ ਨਾ ਕੋਈ ਆਖੇ ਕੱਟੀ ਨੇ ਖੁਰਾਕ ਪੂਰੀ ਖਾਣੀ ਇਹਦੇ।
ਇਹ ਨਾ ਕੱਟੇ ਤੇ ਮੇਰੇ ਭਰਾ ਜੀ ਨੇ ਖਾ ਲਈ, ਦੁੱਧ ਜ਼ਰੂਰ ਛੱਡਿਓ।
ਹਾਂ, ਤੇ ਝੋਟੀ ਭਾਅ ਨਾਲ ਦੇ ਦੇਣੀ ਵੀਰ ਜਾਇਜ਼।
ਠੀਕ ਜੀ।
ਇਹ ਤੇ ਨਿਆਣੇ ਦੀ ਖੇਡ ਹੈਗੀ,
ਝੋਟੀ ਆ ਵੱਡੀ।
ਹਾਂਜੀ,
ਨਿਆਣੇ ਖੇਡਣ ਨਾਲ ਇਹਨਾਂ
ਠੀਕ ਹੈ ਬਾਈ ਜੀ।
ਬੋਲਾ ਵੀਰ ਹੋਊਗਾ 8-9 ਕਿਲੋ ਅਜੇ ਵਧੀਆ ਜਿਹੜਾ ਚਵਾਵਾਂ ਆ।
ਹਾਂ, ਠੀਕ।
ਦੁੱਧ 10 ਕਿਲੋ ਵਧੀਆ ਝੋਟੀ ਆਰਾਮ ਨਾਲ ਪਾਈ ਜਾਊਗੀ ਜਾਇਜ਼ ਜਿਹੜਾ
ਵੀ ਅਜੇ ਤੁਸੀਂ ਲਾ ਲਓ 8 ਕਿਲੋ ਲਾ ਲਓ, ਵੀ 8 ਕਿਲੋ ਬੋਲੀ ਹੈਗੀ ਹੈ।
8 ਕਿਲੋ ਵਧੀਆ ਬੋਲਾ, ਭਾਵੇਂ ਕੋ 8 ਡੰਗ ਹੀ ਚੋਲੇ।
ਠੀਕ ਜੀ।
ਇੱਧਰ ਆਓ।
ਤੇ ਜਾਇਜ਼ ਭਾਅ ਨਾਲ ਦੇਣੀ ਆ, ਕੁਆਲਿਟੀ ਵਾਲੀ ਆ
ਠੀਕ।
ਇੱਧਰ
ਤੇ ਸਾਫ ਸੁਥਰੀ ਆ, ਠੰਡੀ ਆ।
ਹਾਂਜੀ, ਠੀਕ ਜੀ। ਕੀ ਮੁੱਲ ਬਾਈ ਇਹਦਾ?
ਕੱਟੀ ਵੀ ਝੋਟੀ ਵੱਡੀ ਵੀਰ, ਦੇਣ ਲੈਣ ਝੋਟੀ ਦਾ ਮੁੱਲ 75 70 ਜੋ ਮਰਜ਼ੀ, 68,000 ਦੀ ਦੇਣਾ।
68 ਦੀ। ਹਾਂਜੀ ਬਾਬਾ ਜੀ,
ਉਹ ਨਹੀਂ ਖਾਓ।
65 ਦੀ, 65 ਦੇਣੀ ਆ।
65 ਦੀ।
65 ਦੀ ਦੇਣੀ ਆ, ਪਰ ਅੱਗੋਂ ਦੀ ਬਹਿ ਜਾ, ਪਿੱਛੋਂ ਦੀ ਬਹਿ
ਚਲੋ ਠੀਕ ਆ।
ਆਹ ਵੇਖੋ,
ਵੇਖੋ ਜੀ, ਵੇਖੋ ਜੀ, ਥਣ ਲਗਾ ਵੇਖੋ
ਜਾ, ਲੱਤ ਨਹੀਂ ਪੁੱਟਣੀ ਝੋਟੀ ਨੇ।
ਸਾਨੂੰ ਖਾਓ ਵੀਰ ਜੀ, ਵੇਖੋ
ਜਿਸ ਤਰ੍ਹਾਂ ਮਰਜ਼ੀ ਬੈਠਾ ਰਹਿ, ਲੱਤ ਨਾ ਪੁੱਟੋ।
ਜੀ, ਵਾਹ ਹੁੰਦੀਆਂ ਖੂਬੀਆਂ। ਦੋ ਦੋ ਜਾਣੇ ਪੈ ਗਏ ਆ, ਖੂਬੀਆਂ ਵੇਖੋ।
ਵੇਖੋ
ਤੇ ਬੱਚਾ ਮਹਾਰਾਜ ਦੀ ਕਿਰਪਾ ਆ।
ਵੀਰ ਜੀ। ਹਾਂ ਨਾ, ਇਹ 65 ਦੀ ਦੇਣੀ ਆ, ਦੂਜਾ ਸੂਆ, 8 ਕਿਲੋ ਦੁੱਧ ਆ।
ਇਹ ਵੀਰ ਡੰਗਰ ਉਹ ਮੁੱਲ ਪਾਏ ਆ ਜਿਹਨਾਂ ਟਾਟੇ ਬਾਟੇ ਕਰਾਉਣੇ ਪੈਣ ਸਾਰਾ ਸੂਆ ਚੋਲੇ
65,000। ਹਾਂ ਨਾ ਜੀ।
ਉਹ ਸਾਈ ਨਹੀਂ ਵਿੱਚ ਹੋਣੀ ਕੋਈ ਆ,
55 ਦੀ
ਠੀਕ ਹੈ ਬਾਈ ਜੀ।
ਕੋਈ ਸੇਵਾ ਕਰੇ, 55 ਦੀ ਤੋਕੜ ਲੈ ਲਾਂਗੇ।
ਪੈਸੇ ਪੈਣੇ ਗੂਗਲ ਪੇ ਨੇ।
ਠੀਕ, ਸੇਵਾ ਕਰਿਓ ਕਰ 65,000 ਦੀ।
ਆਹੋ, ਜਿਹੜੀ ਗੱਲ ਆ।
ਠੀਕ ਹੈ ਬਾਈ ਜੀ,
ਵੱਡੀ ਝੋਟੀ
ਹਾਂ,
ਓਕੇ।
ਗਾੜੀ ਆ ਗਈ ਬੈੜ,
ਗਾੜੀ ਬਹਿਰ ਆ ਗਈ।
ਹਾਂਜੀ, ਇੱਧਰ ਆਓ।
ਤਾਜੀ ਸੂਈ ਆ। ਦੁੱਧ ਹੈਗਾ ਜੀ 14 ਕਿਲੋ, ਛੇਵਾਂ ਸੱਤਵਾਂ ਦਿਨ ਸੂਈ ਨੂੰ ਆ।
ਹਾਂਜੀ, ਠੀਕ ਹੈ, ਦੁੱਧ ਹੈਗੇ ਹੁਣ।
ਬਹੁਤ ਕੱਟ ਵਾਲਾ ਲੇਵਾ ਲੱਗਾ, ਵੱਡੀ ਵੱਛੀ ਆ, ਸਾਫ ਸੁਥਰੀ ਆ।
ਠੀਕ ਠੀਕ। ਵਧੀਆ ਵੈੜ ਲਿਆਓ ਬਾਈ ਜੀ।
ਮੌਕੇ ਦਾ ਦੁੱਧ 14 ਕਿਲੋ, ਛੇਵਾਂ ਸੱਤਵਾਂ ਦਿਨ ਆ।
ਦੂਜਾ ਸੂਆ ਵੀਰ ਜੀ,
ਹਾਂਜੀ,
18 ਦੇ ਜੇ 16 ਦੇ ਜੇ, ਕਿਸੇ ਦੀ ਸੇਵਾ ਤੇ ਡਿਪੈਂਡ ਹੋਣੀ ਆ।
ਸੇ ਗੱਲ ਸਮਝ ਕੇ ਨੇ ਵਰਤਣੀ ਆ।
ਬਿਲਕੁਲ ਜਾਇਜ਼ ਵੱਛੀ, ਜੈਸ ਨੋ ਜੀ ਦੇਣੀ ਜਿਹੜੀ ਗੱਲ ਜਾਇਜ਼।
ਹਾਂ, ਠੀਕ ਹੈ। ਆ ਜੇ ਵੱਛੀ ਵੇਖੋ, ਬਹੁਤ ਸੋਹਣੀ ਵੱਛੀ ਬਾਈ ਕੋਲ, ਡੱਬੀ ਵੈੜ ਆ, ਮਗਰ ਵੱਛਾ ਏ।
ਦੂਜਾ ਸੂਆ ਜੀ।
ਠੀਕ ਹੈ ਬਾਈ ਜੀ।
ਤੇ ਕੀ ਮੁੱਲ ਬਾਈ ਇਹਦਾ?
ਮੁੱਲ ਵੀਰ ਦੇਣ ਲੈਣ ਦੀ ਜਿੰਨੀ ਦੇ ਦੇਣੀ ਆ 47,000 ਦੀ ਵੱਛੀ
47 ਦੀ?
45 ਦੀ।
45 ਦੀ?
45 ਦੀ ਜੈਸ ਨੂੰ ਅਸੀਂ ਦੇ ਦੇਣੀ ਜਿਹੜੀ ਗੱਲ।
ਹਾਂ, 45,000 ਦੀ
45,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਤੇ ਖੁੱਲਾ ਲੇਵਾ ਲਈ ਫਿਰਦੀ ਵਧੀਆ ਤੇ ਦੁੱਧ ਕਰੂਗੀ, ਤਾਜੀ ਸੂਈ ਆ, ਮਗਰ ਜਵਾਕ ਵੇਖ ਲਓ ਨਾੜੂ ਨਾਲ ਜੀ।
ਦੂਜਾ ਸੂਆ ਜੇ, ਬੱਚਾ ਜੇ ਚੋਬਰ
ਠੀਕ, ਡੱਬਾ ਹੀ ਵੱਛਾ ਤੇ ਡੱਬੀ ਵੈੜ।
ਬਿਲਕੁਲ ਜ਼ਿਆਦਾ ਚੰਗੀ ਵੱਛੀ, ਸੁਥਰੀ, ਸਾਫ ਸੁਥਰੀ ਵੱਡੀ ਵੱਛੀ ਆ ਤੇ ਜਾਇਜ਼ ਭਾਅ ਸਾਰੇ ਡੰਗਰ ਵੀਰ ਜਾਇਜ਼ ਜਾਇਜ਼ ਭਾਅ ਹੋਣਾ ਵਾ।
ਠੀਕ, ਠੀਕ ਹੈ ਬਾਈ ਜੀ। ਤੇ 45,000 ਦੀ ਬਾਈ ਕਹਿੰਦਾ ਵੈੜ ਦਵਾਂਗੇ, ਬਹੁਤ ਸੋਹਣੀ।
ਦੇਣੀ ਆ ਬਸ। ਥਾਂ ਤੋਂ ਵਿਖਾ ਦੋ, ਵਧੀਆ ਥਣ ਲਗਾ।
ਠੀਕ ਹੈ ਬਾਈ ਜੀ, 45,000
ਜਾਇਜ਼ ਵੀਰ ਭਾਅ ਨਾ
ਇਹ ਚਾਰ ਪਸ਼ੂ ਜੇ।
45 ਦੀ ਤੇ ਆ 65 ਦੀ।
45, 65, 85 1 5
ਠੀਕ, 85 1 5।
1 5।
ਠੀਕ,
1 5 ਵਾਲੀ ਝੋਟੀ। ਪਰ ਜਿਹੜਾ ਬੰਦਾ ਲੈ ਗਿਆ ਨਾ, ਖੁਰਲੀ ਦਾ ਨਾਂ ਲਿਖ ਦੂ ਇੱਕ ਮਾਣਾ
ਹਾਂਜੀ।
ਹਾਂ,
ਸਿੰਘ ਵੀ ਆਈ ਉਹ ਕੋ।
ਤੇ ਚੱਲ ਢਿੰਗ ਮਾਣਾ ਮਾਣਾ ਹੋ ਗਈ, ਢਿੰਗ ਢਿੰਗ ਬਾਬਾ ਬਾ।
ਮਾਨੇ ਕੋ ਡੰਗਰ ਲਿਆ ਕਰਨਗੇ ਘੜੀ। ਬਾਬਾ ਕਰੋ ਕਿਰਪਾ ਬਾਬਾ ਸ਼ਹੀਦਾਂ ਦਾ।
ਮੈਂ ਨਾ ਇਸ ਤਰ੍ਹਾਂ ਦੀ ਝੋਟੀ ਆ ਇਹ ਸਤਵੀਰ ਆ, ਇੱਕ ਘਰ ਰੱਖਣ ਵਾਲੀ,
ਠੀਕ,
ਘਰ ਰੱਖਣ ਵਾਲੀ।
ਗਾਂ ਬੱਚੇ ਲੈਣ ਵਾਲੀ ਗਾਂ, ਕਿਤੇ ਨੀਲੀ ਬੂਰੀ ਕੱਟੀ ਦੇ ਦੇ, ਟੀਕਾ ਲਵਾ ਦੇ ਕੋਈ, ਇਹ ਕੋਈ ਇੱਕ ਬੱਚਾ ਹੀ ਲੱਲੇ, ਮੁੱਲ ਮੋੜ ਦੇਣਾ ਹੈ।
ਹਾਂਜੀ। ਮੁੱਲ ਮੋੜਨਾ ਸਾਰਾ ਦੁੱਧ ਛੱਡਦੇ ਇਹਨੂੰ ਸੂਏ ਦਾ।
ਹੋਰ ਵੀਰੇ ਜਿਹੜਾ ਸੇਵਾ ਕਰੂ ਉਹ ਆ। ਵੀਰ ਅਸੀਂ ਕੱਟੀ ਤਿਆਰ ਕਰਨ ਦੇ ਆ
ਹਾਂਜੀ,
ਹਾਂ,
ਪੂਰੀ ਜ਼ਬਰ, ਇਹਨੇ ਉਦੋਂ ਦਿਖਾਈ 20 ਦਿਨਾਂ ਦੀ,
ਠੀਕ,
ਇੱਕ ਮਹੀਨੇ 5 ਦਿਨਾਂ ਚ ਹੋਈ ਜੇ।
ਇੱਕ ਮਹੀਨਾ, ਹੁਣ 5 ਦਿਨਾਂ ਦੀ ਕੱਟੀ ਹੋ ਗਈ ਆ।
ਠੀਕ।
ਲక్ష్ਮੀ ਡੇਰੀ ਫਾਰਮ ਵਾਲਿਆਂ ਦੀ ਆ ਤੇ ਵੀਰ ਦਾ ਬੱਚਾ ਆ, ਵੀਰ ਦਾ
ਵੀਰ ਦਾ ਬੱਚਾ,
ਵੀਰ ਦਾ
ਬੱਚਾ ਆ।
ਵੀਰ ਮਾਲੀ ਦਾ।
ਹਾਂ, ਵੀਰ ਮਾਲੀ ਦਾ।
ਠੀਕ,
ਤੇ ਨਾਂ ਇਹਦਾ ਕ੍ਰਾਂਤੀ ਆ।
ਤੇ ਪੂਰੀ ਨਸਲ,
ਨਾ ਕ੍ਰਾਂਤੀ।
ਤੇ ਅੱਜ ਇੱਕ ਮਹੀਨਾ 5 ਦਿਨਾਂ ਦੇ ਵਿੱਚ ਜਿੰਨਾ ਮਾਂ ਦੁੱਧ ਦਿੰਦੀ, ਭਾਵੇਂ 10 ਦੇਵੇ 12 ਦੇਵੇ, ਸਾਰਾ ਸੁੱਖ ਦੋਵੇਂ ਪੈਂਦੀ ਹੈ।
ਇੱਕ ਮਹੀਨਾ ਤੇ 5 ਦਿਨਾਂ ਦੀ ਕੱਟੀ ਆ,
ਠੀਕ ਜੀ, ਠੀਕ,
ਸੇਵਾ ਕਰੀਦੀ ਵੀਰ ਜੀ, ਤਾਂ ਹੀ ਪਸ਼ੂ ਪਾਲਦੇ।
ਪੂਰੀ ਕੱਟੀ, ਰੀਝਾਂ ਲਾਉਣ ਦੇ, ਰੀਝਾਂ ਨਾਲ ਪਾਲਣ ਦੇ, ਤਿਆਰ ਕਰਨੀ ਪੂਰੀ।
ਠੀਕ,
ਗਾੜੀ ਮੇਲਾ ਆਉਣ ਡਿਆ ਜਗਰਾਵੀਂ, ਸ਼ਾਇਦ ਬੱਚਿਆਂ ਦੇ ਖੜੀਏ,
ਨਹੀਂ ਫੋਨ ਲਾਇਆ।
ਠੀਕ, ਠੀਕ ਬਾਈ ਜੀ, ਠੀਕ।
ਬੱਚਿਆਂ 'ਚ ਖੜੀਏ ਮੇਲੇ 'ਚ।
ਆ ਲੋਕਾਂ ਨੇ ਮੈਨੂੰ ਦੱਸਿਆ ਨਹੀਂ।
ਅਸਲ ਚੀਜ਼ ਆ ਵੀਰ, ਪੁੱਠਾ ਵੇਖ ਹੁਣੇ ਕੱਟੀ
ਦੱਸਣ ਦੇ ਫੋਨ ਟੁੱਟਾ ਨਹੀਂ ਇਹਨਾਂ ਦੇ।
ਚਲੋ ਮਹਾਰਾਜ ਚੜ੍ਹਦੀ ਕਲਾ ਤੰਦਰੁਸਤੀਆਂ
ਦਾ, ਇਹ ਖਰਾਬ ਹੈ ਜਿਹੜੀ ਗੱਲ ਆ,
ਮੈਂ ਫੋਨ ਲਾਇਆ,
ਬਖਸ਼ੇ।
ਬਹੁਤ
ਫੋਨ ਟੁੱਟਾ ਨਹੀਂ ਉਹਨੇ।
ਪੁੱਠਾ ਬੜਾ ਵਿੱਚ ਕੱਟੀ ਦਾ।
ਜ਼ਿਆਦਾ ਜ਼ਬਰ ਹੈ, ਅਸਲ ਚੀਜ਼ ਹੈ।
ਠੀਕ ਹੈ ਬਾਈ ਜੀ।
ਗੱਲ ਤੇ ਆ ਵੀਰ ਮਿਹਨਤ ਸੇਵਾ ਕੀਤਿਆਂ ਕੋਈ
ਸੇਵਾ ਦਾ ਮੁੱਲ,
ਹਾਂ,
ਵੀ ਗੱਲ ਬਣਦੀ ਆ। ਜੇ ਇਹਨੂੰ ਗੱਲ ਬੰਨੇ ਹੱਥ ਡਾਉਂਦੇ ਤੇ ਇਹਦੇ ਵੱਲ ਕਿਹਨੇ ਵੇਖਣਾ ਸੀ? ਹੁਣ ਜਿਹੜਾ ਕੋਈ ਵੀਰ
ਸਹੀ ਗੱਲ ਜੀ,
ਸੇਵਾ ਦਾ ਮੁੱਲ ਫੁੱਟਦਾ ਵੀਰ ਜੀ,
ਭਰਾ ਆਉਂਦਾ ਪਹਿਲਾਂ ਇਹਦੇ ਵੱਲ ਵੇਂਦਾ
ਸਹੀ ਗੱਲ।
ਸੇਵਾ ਦਾ ਮੇਵਾ ਮਿਲਣਾ ਵੀਰ ਜੀ।
ਵੀ ਜਾਨਵਰ ਆ। ਗੱਲ ਤੇ ਆ ਵੀਰ ਸੇਵਾ ਕੀਤਿਆਂ ਕੋਈ ਵੀ ਡੰਗਰ ਦੀ ਜੇ ਆ ਵੀ ਆ, ਸਵੇਰ ਦੇ ਉੱਠੇ ਆ, ਮਨੇਰ ਦੇ ਸਾਂਭੀਆਂ ਸਵਾਰੀਆਂ,
ਠੀਕ ਹੈ,
ਆ ਯਾਰ ਤੁਸੀਂ ਤੈਨੂੰ
ਸੇਵਾ ਕੀਤੀ ਆ।
ਹਾਂਜੀ,
ਮੈਂ ਇਹੋ ਕਰਦੇ ਸੁੱਟਦਾ ਨਹੀਂ ਆ ਜਾਂਦੀ ਆ।
ਤੇ ਗੱਲ ਆ ਸੇਵਾ ਕਰੀਏ। ਤੇ
ਇਹ ਚਾਰ ਪਸ਼ੂ ਵੀਰ ਜੀ ਬਹੁਤ ਵਧੀਆ ਜੀ, ਬ੍ਰਾਂਡਰ ਪੀਸ ਆ।
ਅਸੀਂ ਹਰ ਵੀਡੀਓ 'ਚ ਵੀਰੇ ਇਹੋ ਗੱਲ ਕਹਿੰਦੇ ਆ ਵੀ ਕਿਸੇ ਨੂੰ ਨਾ ਭੰਡੋ, ਜੇ ਕਿਸੇ ਕੋਲ ਡੰਗਰ ਲੈਣਾ ਤੇ ਫਿਰ ਜਾ ਕੇ ਸੇਵਾ ਕਰੋ ਤੇ ਚੋ।
ਠੀਕ ਹੈ ਬਾਈ। ਹਾਂਜੀ। ਹੂੰ। ਹਾਂ ਹਾਂ,
ਜੇ ਡੰਗਰ ਹੌਲਾ ਵੀ ਪੈਂਦਾ ਨਾ, ਜੇ ਮਾੜੇ ਡੰਗਰ ਨੂੰ ਵੀ ਕਹਿ ਦਈਏ ਨਾ ਵੀ ਮੈਂ ਤੇਰੇ ਗਲ ਲਾ ਕੇ ਸੇਵਾ ਕਰਨੀ, ਤੇ ਉਹ ਵੀ ਚੰਗਾ ਜੇ,
ਵੰਡ ਪਾਓ,
ਉਹ ਵੀ ਚੰਗਾ ਹੋ ਜਾਂਦਾ।
ਉਹ ਵੀ ਚੰਗਾ ਜੇ। ਜੇ ਅਸੀਂ ਧਿਆਨ ਰੱਖੀ ਜਾਵਾਂਗੇ ਨਾ, ਮਗਰਲੇ ਨੂੰ ਫੋਨ ਕਰੀ ਜਾਈਏ, ਡੰਗਰ ਵੱਲ ਨਹੀਂ ਸਾਡਾ ਧਿਆਨ ਨਾ, ਉਹ ਮਹੀਂ ਨੇ ਸੁੱਕ ਦੇਣਾ ਜੇ ਤੇ ਨਾ ਮਗਰਲੇ ਨੇ ਮੋੜਨੀ ਜੇ, ਉਹ ਫੇਰ ਤੁਹਾਨੂੰ ਸਾਹਮਣੇ ਪੈਣੀ।
ਹਾਂ, ਹਾਂਜੀ, ਹਾਂ
ਤੇ ਜੇ ਦੇਰ ਰੱਖ ਤੁਸੀਂ ਸੇਵਾ ਕਰ ਲੋਗੇ ਨਾ, ਤੇ ਉਹ ਮਹੀਂ ਨੇ ਦੁੱਧੋਂ ਤੁਰ ਪੈਣਾ ਤੇ ਉਹ ਤੁਹਾਨੂੰ ਪੂਰਾ ਲਾਭ ਦੇ ਜੂਗੀ, ਹੌਲੀ
ਹਾਂ, ਲਾਓ ਜੀ,
ਵੰਡ ਪਾਈ ਦੀ ਵੀਰ ਜੀ।
ਹੌਲੀ ਮਹੀਂ ਵੀ ਲਾਭ ਦੇ ਜੂਗੀ।
ਸਹੀ ਗੱਲ ਜੀ,
ਜੇ ਮਾੜੀ ਮਹੀਂ ਨੂੰ ਮਾੜੇ
ਡੰਗਰ ਵੰਡ ਪਾਇਆ ਦੁੱਧ ਦਿੰਦਾ ਵੀਰ ਜੀ, ਵੰਡ ਪਾਇਆ।
ਸਹੀ ਗੱਲ। ਸੇਵਾ ਕਿਤੇ ਹੁੰਦਾ ਨਾ।
ਬੰਦਾ ਵੀ ਕੋਈ ਘਰ 'ਚ ਮਾੜਾ ਹੋਵੇ, ਤੈਨੂੰ ਕਹਿ ਦੇ ਤੂੰ ਕੁਛ ਨਹੀਂ ਕਰਨਾ, ਮਾੜਾ, ਉਹਨੇ ਫਿਰ ਕੁਛ ਨਹੀਂ ਕਰਨਾ।
ਹਾਂ ਹਾਂ,
ਉਹਨੇ ਸਗੋਂ ਲੰਮੇ ਪੈ ਜਾਣਾ।
ਜੇ ਉਹਨੂੰ ਦਲੇਰੀ ਨਾਲ ਤਗੜਾ ਹੀ ਤੂੰ ਬਸ ਸਾਰਾ ਕੰਮ ਤੇਰੇ ਸਿਰ ਤੇ ਹੀ।
ਤੂੰ ਤਕੜਾ ਹੀ ਤੂੰ। ਹਾਂ, ਉਹਨੇ ਕੰਮ
ਆਹ ਉਹਨੇ ਕੰਮ ਕਰੀ ਭੱਜਣਾ ਆ।
ਹਾਂ, ਉਹਨੇ ਨੇਰੇ
ਨੇ ਗਾੜੀ ਭੱਜਣਾ।
ਤੇ ਜੇ ਕੰਮ ਆਵੇ ਕਿ ਠੇਪਾ ਤਾਂ ਫਿਰ ਕੰਮ ਨੇ ਉੱਤੇ ਚੜ੍ਹਨਾ।
ਇੱਥੇ ਮਈਆਂ ਵੀਰ ਉਹੋ ਜਿਹੀਆਂ ਵੀ ਆਈਆਂ ਜਿਹੜੀਆਂ ਲੱਖ ਲੱਖ ਦੀਆਂ ਮਈਆਂ ਲਈਆਂ ਤੇ ਪਹਿਲੇ ਦਿਨ ਗਲਾਸ 'ਚ ਚੋਣੀਆਂ ਪਈਆਂ ਆ।
ਗਾਂ ਜਾਣਾ। ਆਹਾ।
ਪਰ ਦੇਰ ਰੱਖ ਕੇ ਸੇਵਾ ਕੀਤੀ ਤੇ 13-13 ਕਿਲੋ ਦੇ ਚਾੜ ਕੇ ਦਿੱਤੀਆਂ ਆ।
ਦੁੱਧ ਦਿੱਤੀਆਂ।
ਠੀਕ ਹੈ।
ਗੱਲ ਕਿਸੇ ਵੇਲੇ ਜਦੋਂ ਲੱਖ ਰੁਪਈਆ ਖਰਚ ਕੇ ਮਹੀਂ ਲੈ ਆਈ ਨਾ 1.25 ਲੱਖ ਦੀ, ਦੁੱਧ ਘਰ ਦੇ ਤੋਂ ਲੁਕਾ ਕੇ ਅੰਦਰ ਖਾਣਾ ਪੈਂਦਾ।
ਹਾਂਜੀ। ਸਹੀ ਗੱਲ, ਸਹੀ ਗੱਲ।
ਕੋਈ ਢਿੱਲ ਮਾਠੀ ਵਿੱਚ ਹੋ ਜਾਂਦੀ ਡੰਗਰ ਚ, ਢਿੱਲ ਮੱਠ ਵੀ ਹੋ ਜਾਂਦੀ ਹੈ।
ਗੱਲ ਇਹ ਆ ਵੀ ਡੰਗਰ ਦੀ ਸੇਵਾ ਕਰੋ, ਮੇਨ ਗੱਲ ਜੇ ਇਹਨਾਂ ਦੀ ਅਸੀਂ ਸੇਵਾ ਕਰਾਂਗੇ।
ਠੀਕ ਹੈ। ਸਹੀ ਗੱਲ, ਸੇਵਾ ਕਰੋ, ਡਿਪੈਂਡ ਕਰੋ। ਹਾਂ, ਸਹੀ ਗੱਲ ਬਾਈ ਜੀ।
ਹਾਂ, ਤੇ ਫੋਨ ਨੰਬਰ ਆਪਣਾ ਹੈਗਾ 8427407053, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ।
ਘੁੰਮਾ।
ਪਿੰਡ ਭੋਮਾ।
ਹਾਂਜੀ,
ਹੋਰ ਠੀਕ ਬਾਈ ਜੀ, ਵਧੀਆ।
ਹਾਂਜੀ।
ਲਾਈਕ ਕਮੈਂਟ ਸ਼ੇਅਰ ਦੱਬ ਕੇ ਬਾਈ ਨਾਲ ਕਰੋ ਤੇ ਵਧੀਆ ਵਧੀਆ ਕਮੈਂਟ,
ਵੱਧ ਤੋਂ ਵੱਧ ਲਾਈਕ
ਪਿਆਰ ਤੇ ਆ ਕਰੋ।
ਸਾਰੇ ਕਮੈਂਟ ਮਾਰਿਓ ਇੱਥੋਂ ਸੋਹਣੇ।
ਜਿਹੜੇ ਵੀਰ ਭਰਾ ਪਿਆਰ ਦਿੰਦੇ ਆ, ਡੰਗਰ ਬਾਰੇ ਪੁੱਛਦੇ ਆ
ਹਾਂ, ਸੋਹਣੇ ਸੋਹਣੇ ਮਾਰਿਆ ਕਰੋ।
ਹਾਂਜੀ।
ਤੇ ਕਈਆਂ ਡੰਗਰ ਢਿੱਲ ਮਾਠਾ ਆ ਜਾਂਦੀ ਆ।
ਹਾਂ।
ਅਸੀਂ ਹਰ ਵਾਰ ਆਉਂਦੇ ਵੀ ਸਾਡੇ ਪਿੰਡੋਂ ਦਵਾਈ ਮਿਲਦੀ ਹੈ ਬੜੀ ਵਧੀਆ, ਤੇ ਥਣ ਵੱਧ ਘੱਟ ਹੋਵੇ, ਹੋਰ ਕਿਸੇ ਗੱਲ ਦੀ ਮੁਸ਼ਕਲ ਹੋਵੇ, ਜਿੰਨਾ ਕੁ ਆਪ ਨੂੰ ਪਤਾ ਵਾ, ਮਹਾਰਾਜ ਨੇ ਸੋਝੀ ਬਖਸ਼ੀ ਹੈ, ਕਿਸੇ ਦੇ ਪਸ਼ੂ ਬਾਰੇ ਦੱਸੀਦਾ।
ਹਾਂ, ਹਾਂਜੀ ਹਾਂਜੀ। ਹਾਂ। ਹਾਂ। ਠੀਕ ਹੈ ਬਾਈ ਜੀ, ਠੀਕ।
ਹਾਂਜੀ, ਤੇ ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਜਿੰਨੇ ਵੀਰ ਭਰਾ ਜੁੜੇ, ਸੰਗਤ ਜੁੜੀ ਹੈ, ਸਾਰਿਆਂ ਦਾ ਧੰਨਵਾਦ।
ਹਾਂਜੀ। ਧੰਨਵਾਦ, ਸਤਿ ਸ੍ਰੀ ਅਕਾਲ।